ਇਹ ਹੈ ਜੀ ਪਿੰਡ ਬਰਸਾਲਪੁਰ, ਯਾਦਗਾਰੀ ਗੇਟ ਸੰਤ ਬਾਬਾ ਅਮਰਦਾਸ ਜੀ, ਪਿੰਡ ਬਰਸਾਲਪੁਰ। ਦੇਖੋ ਜੀ, ਨੀਂਹ ਪੱਥਰ ਵੀ ਲੱਗਿਆ ਹੋਇਆ। ਇੱਥੇ ਜਨਵਰੀ ਦੇ ਵਿੱਚ ਸਤਾਰਾਂ ਅਠਾਰਾਂ ਜਨਵਰੀ ਨੂੰ ਸੰਤ ਬਾਬਾ ਅਮਰਦਾਸ ਜੀ ਦੀ ਯਾਦ ਵਿੱਚ ਇੱਕ ਮੇਲਾ ਜਿਹੜਾ ਉਹ ਭਰਦਾ। ਤੇ ਇੱਥੇ ਪਿੰਡ ਦੇ ਸਰਪੰਚ ਸਰਦਾਰ ਕੁਲਵੰਤ ਸਿੰਘ ਤੀਜੀ ਵਾਰ ਸਰਪੰਚ ਬਣੇ ਆ ਉਹ। ਵਿੱਚ ਨੂੰ ਇੱਕ ਵਾਰ ਉਹਨਾਂ ਦੇ ਮੈਡਮ ਉਹ ਵੀ ਬਣੇ ਆ। ਤੇ ਪਸ਼ੂ ਡਿਸਪੈਂਸਰੀ ਹੈ ਜੀ ਇੱਥੇ ਦੀ, ਬਰਸਾਲਪੁਰ ਦੀ। ਆ ਦੇਖੋ, ਤੁਹਾਨੂੰ ਦਿਖਾ ਦਈਏ। ਤੇ ਇੱਥੇ ਦੇ ਆਗੂ ਵੀ ਰਹੇ ਆ, ਕਾਫੀ ਮਸ਼ਹੂਰ ਨਾਂ ਰਿਹਾ ਉਹਨਾਂ ਦਾ, ਸਰਦਾਰ ਸਵਰਨ ਸਿੰਘ ਸੈਂਪਲਾ, ਉਹ ਕਾਫੀ ਉਹਨਾਂ ਦਾ ਨਾਂ ਰਿਹਾ। ਤੇ ਇੱਕ ਇੱਥੇ ਦੇ ਹੋਰ ਬੜਾ ਥੱਲੇ ਤੋਂ ਉੱਠਿਆ ਨੌਜਵਾਨ ਝਰਮਲ ਸਿੰਘ, ਉਹ ਹੁਣ ਅੱਜ ਕੱਲ੍ਹ ਮੇਰੇ ਖਿਆਲ ਵੀਡੀਓ ਬਣ ਗਏ ਉਹ, ਉਹਨਾਂ ਦਾ ਵੀ ਕਾਫੀ ਨਾਮ ਆ, ਸਰਦਾਰ ਝਰਮਲ ਸਿੰਘ। ਤੇ ਉਂਝ ਪਿੰਡ ਵਿੱਚ ਜਿਹੜਾ ਸਕੂਲ ਆ ਉਹ ਸਰਕਾਰੀ ਸਕੂਲ। ਤੇ ਆ ਦੇਖੋ ਗੁਰਦੁਆਰਾ ਸਾਹਿਬ। ਇੱਥੇ ਅਸੀਂ, ਮੈਨੂੰ ਯਾਦ ਆ, ਸੱਜਰੀ ਸਵੇਰ ਕਲਾ ਕੇਂਦਰ ਮੋਰਿੰਡਾ ਵੱਲੋਂ ਬਾਸੀ ਤੇ ਇੱਥੇ ਨਾਟਕ ਜਿਹੜੇ ਕੀਤੇ ਗਏ, ਤੇ ਮੈਨੂੰ ਯਾਦ ਆ ਨਸ਼ਿਆਂ ਵਿਰੋਧੀ ਨਾਟਕ ਇੱਥੇ ਕਰਵਾਏ ਗਏ। ਤੇ ਬੜਾ ਬੜਾ ਭਾਰੀ ਮੇਲਾ ਭਰਦਾ ਉਰੇ। ਤੇ ਦੇਖੋ ਜੀ, ਬਾਬਾ ਜੀ ਅਜੇ ਵੀ ਖੇਡਦੇ ਆ ਉਹ। ਆਹ ਦੇਖੋ, ਆਹ ਗੁਰਦੁਆਰਾ ਦੇਖੋ, ਆਹ ਬੜਾ ਗੁਰਦੁਆਰਾ, ਠੀਕ ਹੈ ਜੀ। ਤੇ ਇੱਥੇ ਕਾਫੀ ਜ਼ਿਆਦਾ ਵਧੀਆ ਪਿੰਡ ਹੈਗਾ। ਇੱਥੇ ਸਕੂਲ ਆ ਸਰਕਾਰੀ ਹਾਈ ਸਕੂਲ, ਉੱਥੇ ਨਵੇਂ ਮੈਡਮ ਆਏ ਆ, ਹੈਡਮਿਸਟਰਸ ਮੈਡਮ ਸੋਨੀਆ ਬੇਰੀ। ਤੇ ਇੱਕ ਲੇਖਕ ਆਪਣੇ ਕਾਫੀ ਮਸ਼ਹੂਰ ਡਾਕਟਰ ਸਰਬਜੀਤ ਸਿੰਘ ਦੁੰਮਣਾ, ਉਹ ਵੀ ਉਹਨਾਂ ਦਾ ਕਾਫੀ ਕੰਮ ਆ। ਪਿੰਡ ਬਾਅਦ ਦੇਖੋ ਬੱਚੇ ਖੇਡ ਰਹੇ ਆ, ਵਧੀਆ ਪਿੰਡ ਹੈ ਜੀ।